ਜਿਨ੍ਹਾਂ ਨੇ ਇਸੇ ਤਰ੍ਹਾਂ ਹੀ ਰੌਣਕਾਂ ਪੱਚੀ ਤਰੀਕ ਨੂੰ ਵੀ ਲਾਉਣੀਆਂ।
ਪਹਿਲਾਂ ਪਹਿਲਾਂ ਤਾਂ ਜੀ ਅ, ਜੋ ਵੀ ਕਰਵਾਇਆ ਜਾ ਇਹ ਸ਼ਿਵਰਾਤਰੀ ਤੇ ਬਾਰਾਂ ਸਾਲ ਤੋਂ ਕਰਵਾਇਆ ਜਾਂਦਾ ਜੀ।
ਹਾਂਜੀ।
ਬਾਕੀ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ ਧਰਮਾਂ ਬਾਰੇ, ਮੈਂ ਬੋਲਣ ਜੋਗਾ ਕੋਈ ਹੈ ਨਹੀਂ ਬੰਦਾ।
ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਲਵਲੀ ਜੀ, ਧੰਨ ਧੰਨ ਬਾਬਾ ਦੀਪ ਸਿੰਘ ਫਾਊਂਡੇਸ਼ਨ, ਵਿਕਾਸ ਛਾਬੜਾ ਮਹਿੰਦੀ ਜੀ, ਜਿਨ੍ਹਾਂ ਵੱਲੋਂ ਹਰ ਸਾਲ ਇੱਥੇ ਰੌਣਕਾਂ ਲੱਗਦੀਆਂ
ਬਾਕੀ ਇੱਥੇ ਬਾਰਾਂ ਸਾਲ ਤੋਂ ਹੋ ਰਿਹਾ, ਬਹੁਤ ਵਧੀਆ ਹੋ ਰਿਹਾ, ਹਰ ਸਾਲ ਵਧੀਆ ਹੀ ਹੋ ਰਿਹਾ। ਮਤਲਬ ਜਿਵੇਂ ਪਹਿਲਾਂ ਸ਼ੁਰੂ ਕੀਤਾ ਸੀ, ਉਸ ਤੋਂ ਹਰ ਸਾਲ ਬੈਟਰ ਹੀ ਹੋ ਰਿਹਾ। ਆਮ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਅਸੀਂ ਉਪਰਾਲਾ ਕੀਤਾ, ਲਵਲੀ ਭਾਜੀ ਉਹਨਾਂ ਨੇ ਉਪਰਾਲਾ ਕੀਤਾ, ਉਵੇਂ ਤੁਸੀਂ ਵੀ ਆਪਣੇ ਜਿੰਨਾ ਵੀ ਕਰ ਸਕਦੇ ਹੋ ਉਨਾ ਜ਼ਰੂਰ ਕਰੋ, ਕਿਉਂਕਿ ਮਹਾਸ਼ਿਵਰਾਤਰੀ ਇੱਕ ਐਸਾ ਮਤਲਬ ਸ਼ਿਵ ਜੀ ਦਾ ਉਹ ਵਿਆਹ ਹੋਇਆ ਸੀਗਾ ਅਤੇ ਇਸ ਤੋਂ ਵੱਡਾ ਕੋਈ ਫੈਸਟੀਵਲ ਹੋ ਨਹੀਂ ਸਕਦਾ ਪੂਰੇ ਇੰਡੀਆ ਦੇ ਵਿੱਚ।
ਔਰ ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਪਹੁੰਚਿਆ ਉਹ ਗਾਂਧੀ ਬ੍ਰਦਰ ਲਾਟਰੀ ਮੈਂਡੋ ਬਾਈ ਜੀ ਤੁਹਾਡੇ ਦਰਮਿਆਨ ਪਹੁੰਚੇ, ਜੀ ਆਇਆਂ ਨੂੰ।
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਸਾਰੇ ਤਮਾਮ ਮੈਂਬਰ ਸਾਹਿਬਾਨ ਵੱਲੋਂ ਸ਼ਿਵਰਾਤ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਜੋ ਅੱਜ ਹਰ ਸਾਲ ਦੀ ਤਰ੍ਹਾਂ ਹੈ, ਇਸ ਸਾਲ ਵੀ ਜਿੱਦਾਂ ਵੀ ਗੁਰੂ ਮਹਾਰਾਜ ਦੇ ਲੰਗਰ ਲਗਾਉਂਦੇ ਨੇ ਔਰ ਇਹਨਾਂ ਵੱਲੋਂ ਤਕਰੀਬਨ ਹਰ ਗੁਰੂ ਦਾ ਜਿਹੜਾ ਵੀ ਦਿਹਾੜੇ ਆਉਂਦੇ ਆ, ਬੜੇ ਵੱਧ ਚੜ੍ਹ ਕੇ ਮਨਾਏ ਜਾਂਦੇ ਨੇ। ਮੈਂ ਆਪਣੇ ਵੱਲੋਂ, ਐਮ ਐਲ ਏ ਮਦਨ ਲਾਲ ਬੱਗਾ ਜੀ ਵੱਲੋਂ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਭਗਵਾਨ ਭੋਲੇ ਸ਼ੰਕਰ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਾਂਗੇ ਕਿ ਸਾਡੇ ਸਾਰਿਆਂ ਦੇ ਪਰਿਵਾਰਾਂ ਤੇ ਇੱਦਾਂ ਹੀ ਆਸ਼ੀਰਵਾਦ ਬਣਾ ਕੇ ਰੱਖਣ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਦਾਂ ਹੀ ਰਲ ਮਿਲ ਕੇ ਪਰਿਵਾਰਕ ਤੌਰ ਤੇ ਇਹ ਦਿਨ ਮਨਾਉਂਦੇ ਰਹੀਏ। ਧੰਨਵਾਦ।
ਧੰਨਵਾਦ। ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦੇ ਮਹਾਂਪਰਵ ਤੇ ਲੰਗਰ ਲਗਾਏ ਜਾਂਦੇ, ਅੱਜ ਉੱਥੇ ਹੀ ਆਪਣੇ ਬੱਗਾ ਜੀ ਵੱਲੋਂ ਹਾਜ਼ਰੀ ਲਗਾ ਰਹੇ ਸਾਰੀ ਟੀਮ ਵੱਲੋਂ ਤੇ ਸਾਰੀ ਕਮੇਟੀ ਦਾ ਧੰਨਵਾਦ ਕਰਾਂਗੇ। ਜਿੱਥੇ ਧੰਨਵਾਦ ਆ, ਉੱਥੇ ਸਾਰੀ ਕਮੇਟੀ ਨੂੰ, ਸਾਰੇ ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਦਾਂ ਹੀ ਅਸੀਂ ਆਸ ਕਰਾਂਗੇ ਰਲ ਮਿਲ ਕੇ ਜਿਵੇਂ ਅੱਜ ਇਕੱਠੇ ਹੋਏ ਆ, ਇਦਾਂ ਹੀ ਸਾਰੇ ਇਕੱਠੇ ਹੋ ਕੇ ਸਾਰੇ ਆਪਾਂ ਇਦਾਂ ਦੇ ਤਿਉਹਾਰ ਮਨਾਉਂਦੇ ਰਹੀਏ। ਜੈ ਸ਼੍ਰੀ
ਦਿਨ ਹੈ, ਅੱਜ ਰੌਣਕ ਮੇਲੇ ਲੱਗੇ ਹੋਏ ਆ।
ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਾਰੇ ਪੰਜਾਬੀ ਰਲ ਮਿਲ ਕੇ ਜਿਹੜਾ ਹਰ ਤਿਉਹਾਰ 'ਤੇ ਗੁਰੂਆਂ ਦੇ ਦਿਨਾਂ ਨੂੰ ਮਨਾਉਂਦੇ ਨੇ। ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਵੀਰ ਲਵਲੀ ਜੀ, ਵੀਰ ਮਹਿੰਦੀ ਜੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਇੱਥੇ ਪ੍ਰਬੰਧ ਕੀਤਾ ਗਿਆ, ਬਹੁਤ ਵਧੀਆ ਵਾ। ਅਤੇ ਅੱਜ ਦੇ ਦਿਨ ਦੀ ਸਾਰਿਆਂ ਨੂੰ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ। ਧੰਨਵਾਦ, ਜੈ ਬਾਬਾ।
ਤੇ ਰੌਣਕਾਂ ਲੱਗੀਆਂ ਸ਼ਹਿਰ ਦੇ ਵਿੱਚ, ਅਲੱਗ-ਅਲੱਗ ਸੰਸਥਾ ਵੱਲੋਂ ਕੰਮ ਕੀਤੇ ਜਾ ਰਹੇ ਵਧੀਆ, ਕੀ ਕਹਿਣਾ ਚਾਹੋਗੇ?
ਇਹ ਪੰਜਾਬੀ ਇਸੇ ਕਰਕੇ ਮਸ਼ਹੂਰ ਹੈ ਵੀ ਲੰਗਰ ਲਗਾਏ, ਇੱਦਾਂ ਰਲ ਮਿਲ ਕੇ ਤਿਉਹਾਰ ਮਨਾਏ।
ਫਾਊਂਡੇਸ਼ਨ ਵੱਲੋਂ ਹਰ ਹਰ ਇੱਕ ਸਾਲ ਦੀ ਤਰ੍ਹਾਂ ਜਿਹੜਾ ਭੋਲੇ ਸ਼ੰਕਰ ਦਾ ਭੰਡਾਰਾ ਵਾ, ਬੜੀ ਧੂਮਧਾਮ ਨਾਲ ਲਵਲੀ ਜੀ, ਮਹਿੰਦੀ ਜੀ ਔਰ ਸਮੁੱਚੀ ਇਹਨਾਂ ਦੀ ਜਿਹੜੀ ਟੀਮ ਆ, ਉਹ ਹਰ ਇੱਕ ਸਾਲ ਦੀ ਤਰ੍ਹਾਂ ਇੱਥੇ ਭੋਲੇ ਸ਼ੰਕਰ ਦਾ ਭੰਡਾਰਾ ਲਾਉਂਦੀ ਆ।
ਰਵੀ ਸ਼ਰਮਾ ਜੀ ਸਾਡੇ ਦਰਮਿਆਨ ਪਹੁੰਚੇ ਹੈ, ਪ੍ਰਧਾਨ ਸਾਹਿਬ ਉਹਨਾਂ ਦਾ ਇੱਥੇ ਪਹੁੰਚਣ ਤੇ ਦਿਲੋਂ welcome, ਜੀ ਆਇਆਂ ਨੂੰ।
ਭੋਲੇ ਸ਼ੰਕਰ ਭੋਲੇ ਸ਼ੰਕਰ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਭੋਲੇ ਸ਼ੰਕਰ ਦੀ ਕਿਰਪਾ ਇਹਨਾਂ ਤੇ, ਲਵਲੀ ਜੀ ਤੇ, ਮਹਿੰਦੀ ਜੀ ਤੇ ਔਰ ਇਹਨਾਂ ਦੀ ਸਮੁੱਚੀ ਮਾਰਕੀਟ ਤੇ ਇਸੇ ਤਰ੍ਹਾਂ ਹੀ ਭੋਲੇ ਸ਼ੰਕਰ ਦਾ ਗੁਣਗਾਨ ਕਰਦੇ ਰਹਿਣ। ਭੋਲੇ ਸ਼ੰਕਰ ਇਹਨਾਂ ਨੂੰ ਹੋਰ ਤਰੱਕੀ ਦੇਵੇ।
ਥੋੜੇ ਥੋੜੇ ਸਮੇਂ ਬਾਅਦ ਬੱਸਾਂ ਵੀ ਟੂਰ ਤੇ ਭੇਜਦੇ ਨੇ, ਲੰਗਰ ਵੀ ਹੁਣ ਕਈ ਚੀਜ਼ਾਂ ਲਗਾਉਂਦੇ ਨੇ, ਇਹਨਾਂ ਬਾਰੇ ਕੀ ਕਹਿਣਾ?
ਦੇਖੋ, ਜਿਹਦੇ ਜਿਹਦੇ ਕਰਮਾਂ 'ਚ ਵਧੀਆ ਕਰਮ ਹੁੰਦਾ ਵਾ, ਇਹ ਭੋਲੇ ਸ਼ੰਕਰ ਦੀ ਹਾਜ਼ਰੀ ਉਹੀ ਭਰ ਸਕਦਾ ਜਿਹਦੇ ਕਰਮ ਚੰਗੇ ਕੀਤੇ ਹੋਣ। ਔਰ ਇੱਕ ਦੇਖੋ, ਖੁੱਲ੍ਹਾ ਭੰਡਾਰਾ, ਫੁੱਲਾਂ ਦੀ ਵਰਖਾ ਔਰ ਸਾਰਾ ਕੁਛ ਆਪਣੇ ਵੱਲੋਂ ਦ- ਲਗਨ ਨਾਲ ਕਰਦੇ ਆ, ਤਾਂ ਭੋਲੇ ਸ਼ੰਕਰ ਕਿਰਪਾ ਕਰਦਾ ਵਾ।
ਸ਼ਿਵ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸ਼ਿਵ ਭਗਤਾਂ ਨੂੰ ਇਹੀ ਹੈ ਵੀ ਆਓ, ਭਾਈਚਾਰੇ ਦੀ ਖੁਸ਼ਬੂ, ਭਾਈਚਾਰੇ ਦੇ ਨਾਲ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਰਲ ਕੇ ਭੋਲੇ ਸ਼ੰਕਰ ਦੀ ਮਹਿਮਾ ਕਰੀਏ ਔਰ ਬਾਬਾ ਦੀਪ ਸਿੰਘ ਤੋਂ ਆਸ਼ੀਰਵਾਦ ਲੈ ਕੇ ਸਮਾਜ ਸੇਵਾ ਔਰ ਆਪਣੇ ਗੁਰੂਆਂ ਪੀਰਾਂ ਦੇ ਲੜ ਲੱਗ ਕੇ, ਕਿਉਂਕਿ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ, ਆਪਣੇ ਪੰਜਾਬ ਨੂੰ ਰੰਗਲਾ ਬਣਾਈਏ।
ਹੁਣ ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਬਾਰ੍ਹਵਾਂ ਵਿਸ਼ਾਲ ਭੰਡਾਰਾ ਲਗਾਇਆ ਗਿਆ, ਜੋ ਕਿ ਹਰ ਸਾਲ ਦੀ ਤਰ੍ਹਾਂ ਬੜੇ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ। ਬਾਹਰ ਸ਼ਹਿਰ ਤੋਂ ਬਾਹਰੋਂ ਸਾਰੀਆਂ ਸੁੰਦਰ ਝਾਕੀਆਂ ਮੰਗਾਈਆਂ ਗਈਆਂ, ਜੋ ਕਿ ਹਰ ਇੱਕ ਲੋਕ ਦੇਖ ਕੇ ਮਨਮੋਹਕ ਹੋ ਰਹੇ ਆ ਅਤੇ ਹਰ ਇੱਕ ਸ਼ਹਿਰ ਦੇ ਲੀਡਰ ਸਾਹਿਬਾਨ, ਕੌਂਸਲਰ ਸਾਹਿਬਾਨ ਆ ਕੇ ਆਪਣੇ ਹਾਜ਼ਰੀ ਲਗਾ ਰਹੇ ਆ। ਸਾਡਾ ਲੰਗਰ ਸਵੇਰ ਤੋਂ ਚੱਲ ਰਿਹਾ, ਸਵੇਰੇ ਗਿਆਰਾਂ ਵਜੇ ਤੋਂ ਲੰਗਰ ਸਟਾਰਟ ਹੈ। ਨੂਡਲ, ਮਨਚੂਰੀਅਨ, ਟਿੱਕੀ, ਕੀ ਕਹਿੰਦੇ, ਪੂੜੀਆਂ, ਛੋਲੇ, ਖੀਰ, ਹਰ ਤਰ੍ਹਾਂ ਦਾ ਲੰਗਰ ਸਾਡਾ ਚੱਲ ਰਿਹਾ।
ਸੇਵਾ ਕਿੱਦਾਂ ਚੱਲ ਰਹੀ ਹੈ ਤੁਹਾਡੀ ਸੰਸਥਾ ਵੱਲੋਂ? ਹੋਰ ਵੀ ਕਾਫੀ
ਸਾਡੀ ਸੰਸਥਾ ਵੱਲੋਂ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ, ਹਰ ਧਰਮ ਦਾ ਹਰ ਇੱਕ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ।
ਫੁੱਲਾਂ ਦੀ ਵਰਖਾ ਬਹੁਤ ਵਧੀਆ ਕਰਦੇ ਹੋ ਤੁਸੀਂ।
ਉਹ ਹਰ ਦਾ ਕੋਈ ਧਰਮ ਰਥ ਯਾਤਰਾ ਹੋਵੇ, ਪਾਲਕੀ ਨਗਰ ਕੀਰਤਨ ਹੋਵੇ, ਇੱਦਾਂ ਹੀ ਪੂਰੀ ਸੇ ਰੋਡ 'ਤੇ ਸੇ ਵਿਛਾ ਕੇ ਸਵਾਗਤ ਕੀਤਾ ਜਾਂਦਾ ਹੈ।
ਭਾਈਚਾਰੇ ਨੂੰ ਕੀ ਕਹੋਗੇ ਅੱਜ ਦੇ ਦਿਨ ਬਾਰੇ?
ਜਿੱਦਾਂ ਸਾਡੀ ਧਰਮ 'ਚ ਸਾਡੀ ਸੰਸਥਾ ਦੇ ਹਰ ਧਰਮ ਦਾ ਮੈਂਬਰ ਹੈ, ਉੱਦਾਂ ਹੀ ਹਰ ਇੱਕ ਧਰਮ ਦੇ ਮੈਂਬਰ, ਹਰ ਇੱਕ ਨੂੰ ਆਪਣੀ ਆਪਣੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਸੇਵਾ ਕਰਨੀ ਚਾਹੀਦੀ ਹੈ।
ਹਾਂਜੀ, ਬਾਬਾ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਜਿੰਨੇ ਵੀ ਸਮੂਹ ਮੈਂਬਰ ਨੇ, ਸਾਰਿਆਂ ਨੂੰ ਸਾਡੇ ਮਹੰਤਾਂ ਸੰਤਾਂ ਵੱਲੋਂ ਲੱਖ ਲੱਖ ਵਧਾਈਆਂ ਸ਼ਿਵਰਾਤਰੀ ਦੀਆਂ। ਔਰ ਭੋਲੇਨਾਥ ਇੰਨੀ ਕਿਰਪਾ ਕਰੇ ਇਹਨਾਂ ਤੇ, ਆਉਣ ਵਾਲੀ ਸ਼ਿਵਰਾਤਰੀ ਨੂੰ ਵੀ ਇੱਦਾਂ ਇਹਦੇ ਨਾਲੋਂ ਵੀ ਵੱਧ ਚੜ੍ਹ ਕੇ ਜਿਹੜੇ ਭੰਡਾਰੇ ਹੋਣ। ਇਹ ਦੇਖੋ, ਸਾਰੇ ਲੁਧਿਆਣਾ ਵਾਸੀਆਂ ਦੀ ਦੁਆਵਾਂ ਵਾਸਤੇ, ਸੁੱਖ ਸ਼ਾਂਤੀ ਵਾਸਤੇ ਇੱਦਾਂ ਹੀ ਜਿਹੜਾ ਵਾ ਮੇਰਾ ਲੁਧਿਆਣਾ ਸ਼ਹਿਰ ਚਹਿਕਦਾ ਰਵੇ, ਮਹਿਕਦਾ ਰਵੇ। ਔਰ ਅੱਜ ਤਾਂ ਲੀਲਾ ਹੋ ਰਹੀ ਹੈ ਪੂਰੀ, ਜਿੱਧਰ ਨੂੰ ਵੀ ਜਾਓ ਲੁਧਿਆਣੇ ਸ਼ਹਿਰ ਦੇ ਵਿੱਚ ਇੱਦਾਂ ਲੱਗਦਾ ਭੋਲੇਨਾਥ ਖੁਦ ਬਿਰਾਜਮਾਨ ਹੋਏ ਹੋਏ ਨੇ। ਔਰ ਆਪਣਾ ਜਿੰਨੇ ਵੀ ਭੰਡਾਰੇ ਹੋ ਰਹੇ ਨੇ, ਇਹ ਆਪਣਾ ਜਿਹੜਾ ਵਾ ਮੇਰੇ ਲਵਲੀ ਵੀਰ ਨੂੰ ਲੱਖ ਲੱਖ ਵਧਾਈਆਂ ਢੇਰ ਸਾਰੀਆਂ ਸੰਤਾਂ ਵੱਲੋਂ, ਮਹੰਤਾਂ ਵੱਲੋਂ। ਆਉਣ ਵਾਲਾ ਭੰਡਾਰਾ ਵੀ ਇੱਦਾਂ ਹੀ ਆਨਾ ਸ਼ਾਨਾਂ ਦੇ ਨਾਲ ਹੋਵੇ। ਜੈ ਸ਼ੰਕਰ, ਜੈ ਭੋਲੇਨਾਥ।
ਬਾਬਾ ਜੀ, ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਜਾਂਦੀ ਤੇ ਫੁੱਲਾਂ ਦੀ ਸੇਬ ਵਿਛਾਈ ਜਾਂਦੀ, ਜਿੰਨੀਆਂ ਵੀ ਲੁਧਿਆਣਾ ਸ਼ੋਭਾ ਯਾਤਰਾ ਨਿਕਲਦੀਆਂ ਜੀ।
ਦੇਖੋ ਜੀ, ਜਿਹੜੀ ਆਪਣਾ ਇਹ ਫੁੱਲਾਂ ਦੀ ਵਰਖਾ ਹੋ ਰਹੀ ਹੈ, ਤੋ ਅਸੀਂ ਤਾਂ ਕਹਿੰਦੇ ਹਾਂ ਵੀ ਭੋਲੇਨਾਥ ਇਹਨਾਂ ਤੇ ਨੋਟਾਂ ਦੀ ਵਰਖਾ ਕਰੇ, ਇਹਨਾਂ ਦੇ ਜਿਹੜੇ ਆ ਖੂਬ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ। ਅਸੀਂ ਵੀ ਆਸ਼ੀਰਵਾਦ ਦਿੰਦੇ ਹਾਂ ਔਰ ਸੰਤਾਂ ਮਹੰਤਾਂ ਦਾ ਵੀ ਆਸ਼ੀਰਵਾਦ ਆ। ਇਹ ਜਿਹੜੇ ਭੰਡਾਰੇ ਹੋ ਰਹੇ ਨੇ, ਬੜੀ ਅੱਛੇ ਹੋ ਰਹੇ ਨੇ ਔਰ ਬਹੁਤ ਸੋਹਣੇ। ਆਉਣ ਵਾਲੇ ਭੰਡਾਰੇ ਵੀ ਇਹਦੇ ਨਾਲੋਂ ਵਧੀਆ ਹੋਣਗੇ।
ਸਾਡੇ ਲਵਲੀ ਜੀ ਬਹੁਤ ਸਾਲਾਂ ਤੋਂ ਇਹ ਪ੍ਰਭੂ ਭੋਲੇਨਾਥ ਦੀ ਕਿਰਪਾ ਦੇ ਨਾਲ ਇੱਕ ਕਾਰਜ ਕਰਾਉਂਦੇ ਹਨ। ਮੈਂ ਭੋਲੇਨਾਥ ਨੂੰ ਬੇਨਤੀ ਕਰਦਾ ਕਿ ਇਹ ਸਾਰੀ ਸੰਸਥਾ ਨੂੰ ਸ਼ਕਤੀ ਬਖਸ਼ਿਓ ਤਾਂ ਜੋ ਇਹ ਇਸੇ ਤਰ੍ਹਾਂ ਕੰਮ ਕਰਾਉਂਦੇ ਰਹਿਣ ਤੇ ਲੰਗਰ ਲਾਉਂਦੇ ਰਹਿਣ। ਜੈ ਭੋਲੇ।
ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ, ਮੇਰੇ ਵੱਡੇ ਵੀਰ ਲਵਲੀ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਜਿਹੜਾ ਮਹਾਂਪਰਵ ਹੈ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਲੰਗਰ ਵਿਤਰਿਤ ਕੀਤਾ ਜਾਂਦਾ ਹੈ। ਇਹਨਾਂ ਦੀ ਸ਼ਰਧਾ ਭਾਵਨਾ ਇੰਨੀ ਹੈ ਕਿ ਕੋਈ ਵੀ ਸੰਸਥਾ, ਕੋਈ ਵੀ ਜਗ੍ਹਾ ਦਾ ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ, ਬਹੁਤ ਵੱਡੇ ਪੱਧਰ ਤੇ ਉਹਦਾ ਸਵਾਗਤ ਕਰਦੇ ਆ। ਰਥ ਯਾਤਰਾ ਦਾ, ਨਗਰ ਕੀਰਤਨ ਦਾ, ਸਾਰਿਆਂ ਦਾ ਬੜਾ ਭਰਵਾਂ ਸਵਾਗਤ ਕਰਦੇ ਆ। ਤੇ ਮੇਰੇ ਵੱਲੋਂ ਤੇ ਸਾਰੇ ਆਪਣੇ ਇਲਾਕਾ ਵਾਸੀਆਂ ਵੱਲੋਂ ਸਾਰੇ ਇਲਾਕਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਫਿਰ ਦੁਬਾਰਾ ਤੋਂ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਜਿਹੜੇ ਲਵਲੀ ਭਾਜੀ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਕਰਦੇ।